ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੰਪੋਜ਼ਿਟ ਪਾਈਪ ਦਾ joint ਕਿਵੇਂ ਲਾਈਦਾ। ਤੇ ਇਹ ਆ ਗਈ ਐਲਬੋ ਆਪਣੀ ਕੰਪੋਜ਼ਿਟ ਪਾਈਪ ਦੀ, ਤੇ ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਟੂਲ। ਇਹ ਆਪਾਂ ਨੇ ਬਾਹਰ ਤੋਂ ਐਕਸਪੋਰਟ ਕਰਵਾਇਆ ਹੋਇਆ ਟੂਲ ਹੈ। ਤੇ ਇਸ ਟੂਲ ਦੀ ਖਾਸੀਅਤ ਆ ਵੀ ਇਹਦੇ ਵਿੱਚ ਅੰਦਰ ਕਟਰ ਲੱਗੇ ਹੁੰਦੇ ਨੇ। ਜੇ ਆਪਾਂ ਇਹਨੂੰ ਸਿੱਧਾ ਘੁਮਾਉਂਦੇ ਹਾਂ ਤਾਂ ਇਹ ਪਾਈਪ ਨੂੰ ਅੰਦਰੋਂ ਸ਼ੇਪ ਦਿੰਦਾ ਤਰਾਸ਼ ਕੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਅੰਦਰ ਤੋਂ ਪਾਈਪ ਨੂੰ ਇਹਨੇ ਤਰਾਸ਼ਤਾ। ਤੇ ਇਹ ਪਾਈਪ ਨੂੰ ਉਤਾਰ ਕੇ ਆਪਾਂ ਇਹਨੂੰ ਹੁਣ ਬਾਅਦ ਦੇ ਵਿੱਚ ਦੁਬਾਰਾ ਬੈਕ ਘੁਮਾਵਾਂਗੇ, ਤਾਂ ਜਿਹਦੇ ਨਾਲ ਕਿ ਇਹ ਪਾਈਪ ਨੂੰ ਉੱਪਰ ਤੋਂ ਸ਼ੇਪ ਦੇ ਦੂਗਾ, ਜਿਹਦੇ ਨਾਲ ਆਪਾਂ ਨੂੰ ਕਿਸੇ ਹੋਰ ਐਕਸਟਰਾ ਕਟਰ ਦੀ ਲੋੜ ਨਹੀਂ ਪੈਂਦੀ। ਤੇ ਹੁਣ ਆਪਾਂ ਜਿਹੜੀ ਆਪਣੀ ਐਲਬੋ ਆ, ਉਹਦਾ ਬਰਾਸ ਨਟ ਉਤਾਰ ਕੇ ਇਹਦੇ ਉੱਪਰ ਲਾਵਾਂਗੇ, ਤੇ ਉਸ ਤੋਂ ਬਾਅਦ ਇਹਦੀ ਵਾਸਲ ਪਾ ਕੇ ਤੇ ਫਿਰ ਐਲਬੋ ਦੀ ਜਿਹੜੀ ਨੋਜ਼ਲ ਆ, ਉਹਨੂੰ ਪ੍ਰੋਪਰ ਤਰੀਕੇ ਨਾਲ ਲਗਾ ਕੇ ਇਹਨੂੰ ਰੈਂਚ ਅਤੇ ਐਡਜਸਟਰ ਜਾਂ ਫਿਰ ਡਬਲ ਰੈਂਚ ਦੀ ਮਦਦ ਨਾਲ ਆਪਾਂ ਪੂਰਾ ਕੱਸ ਲਾਂਗੇ। ਤੇ ਤੁਹਾਨੂੰ ਆਪਣਾ ਇਹ ਤਰੀਕਾ ਕਿਵੇਂ ਲੱਗਿਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ। ਧੰਨਵਾਦ।